ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਡੀਓ ਦੇਖਣੇ ਵਾਲੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਸੋ ਅਸੀਂ ਜੋ ਕਿ ਪਿਛਲੇ ਦੋ ਤਿੰਨ ਦਿਨ ਤੋਂ ਆਏ ਹੋਏ ਹਾਂ ਸੱਚਖੰਡ ਸ੍ਰੀ ਹਜੂਰ ਸਾਹਿਬ। ਸੋ ਅੱਜ ਆਪਾਂ ਚੱਲੇ ਹਾਂ ਯਾਤਰਾ ਤੇ, ਜੋ ਕਿ ਇੱਥੋਂ ਦੀ ਲਗਭਗ ਇੱਕ ਸੌ ਅੱਸੀ ਕਿਲੋਮੀਟਰ ਪੈਣਾ ਹੈ। ਗੁਰਦੁਆਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਗੁਰੂ ਘਰ ਹੈ, ਗੁਰਦੁਆਰਾ ਨਾਨਕ ਝੀਰਾ ਸਾਹਿਬ। ਟਾਈਮ ਹੋ ਗਿਆ ਹੁਣ ਸੱਤ ਵਜੇ ਚੱਲੇ। ਸੋ ਹੁਣ ਚਾਲੇ ਪਾਉਂਦੇ ਹਾਂ ਜੀ, ਉਹ ਨਾਲ ਹੀ ਤੁਹਾਡੇ ਨਾਲ ਅੱਗੇ ਜੋ ਗੁਰੂ ਘਰ ਆਉਣਗੇ ਰਸਤੇ ਵਿੱਚ ਸਾਂਝ ਪਾਵਾਂਗੇ। ਇਹ ਗੱਡੀ ਸਾਡੀ ਆ ਗਈ ਜੀ ਨਾਨਕ ਝੀਰਾ ਸਾਹਿਬ ਜਾਣ ਵਾਸਤੇ, ਔਰ ਇਹ ਅਸੀਂ ਗੱਡੀ ਕਰਾਈ ਹੈ ਜੀ ਪੰਤਾਲੀ ਸੌ ਰੁਪਏ ਵਿੱਚ। ਇਹ ਸਾਨੂੰ ਨਾਨਕ ਝੀਰਾ ਸਾਹਿਬ ਗੁਰਦੁਆਰਾ ਸਾਹਿਬ ਲੈ ਕੇ ਜਾਊਗੀ ਔਰ ਵਾਪਸੀ ਸਾਨੂੰ ਇੱਥੇ ਹੀ ਡਰੋਪ ਕਰੇਗੀ। ਸੋ ਚਲਦੇ ਹਾਂ ਗੁਰਦੁਆਰਾ ਸਾਹਿਬ ਨੂੰ। ਰਸਤੇ ਵਿੱਚ ਤੁਹਾਡੇ ਨਾਲ ਜਿਵੇਂ ਜਿਵੇਂ ਜਾਂਦੇ ਰਹਾਂਗੇ, ਵਿਚਾਰ ਸਾਂਝੇ ਕਰਦੇ ਰਹਾਂਗੇ ਜੀ। ਸੋ ਸਾਡੇ ਡਰਾਈਵਰ ਸਾਹਿਬ ਲੱਗੇ ਜੀ ਤੇਲ ਪਵਾਉਣ, ਗੈਸ ਪਵਾਉਣੀ ਇਹਨਾਂ ਨੇ ਗੱਡੀ ਦੇ ਵਿੱਚ। ਪਰ ਇੱਥੇ ਇਹਨਾਂ ਨੇ ਗੱਡੀ 'ਚ ਗੈਸ ਤਾਂ ਪਵਾ ਲਈ, ਤੇਲ ਵੀ ਪਵਾ ਲਿਆ, ਪਰ ਇਹਨਾਂ ਦਾ ਆਪਸ 'ਚ ਹੀ ਕੋਈ ਥੋੜ੍ਹਾ ਜਿਹਾ ਝਗੜਾ ਹੋ ਗਿਆ ਸੀ ਬਿੱਲ ਲੈਣ ਪਿੱਛੇ। ਡਰਾਈਵਰ ਸਾਹਿਬ ਕਹਿੰਦੇ ਕਿ ਮੈਨੂੰ ਬਿੱਲ ਦਿਓ, ਇਹ ਕਹਿੰਦੇ ਸਾਡੀ ਮਸ਼ੀਨ ਕੋਈ ਨਹੀਂ ਚੱਲਦੀ। ਸੋ ਦੋਵਾਂ ਦਾ ਕਾਫੀ ਦੇਰ ਇਹਨਾਂ ਨੇ ਸਾਡੇ ਵੀਹ ਪੱਚੀ ਮਿੰਟ ਖਰਾਬ ਕੀਤੇ ਇੱਥੇ ਹੀ। ਫਿਰ ਇਹਨਾਂ ਨੂੰ ਸਮਝਾ ਬੁਝਾ ਕੇ ਇਹਨਾਂ ਦਾ ਦੋਵਾਂ ਦਾ ਹੱਲ ਕਰਾਇਆ ਕਿ ਸਾਨੂੰ ਜੋ ਡਰਾਈਵਰ ਸਾਡਾ, ਇਹਨੂੰ ਤੁਸੀਂ ਮੈਨੂਅਲੀ ਰਸੀਦ ਕੱਟ ਕੇ ਦੇ ਦਿਓ, ਤਾਂ ਕਿ ਇਹਨੇ ਵੀ ਆਪਣੇ ਮਾਲਕ ਨੂੰ ਦਿਖਾਣੀ ਹੁੰਦੀ ਹੈ ਕਿ ਮੈਂ ਇੰਨੇ ਦਾ ਤੇਲ ਪਵਾਇਆ ਸੀ। ਤੋ ਤਾਂ ਜਾ ਕੇ ਸਾਡੇ ਡਰਾਈਵਰ ਨੂੰ ਥੋੜ੍ਹੀ ਜਿਹੀ ਸ਼ਾਂਤੀ ਮਿਲੀ, ਨਹੀਂ ਤਾਂ ਇਹ ਵੀ ਗਰਮ ਹੋ ਰਿਹਾ ਸੀ, ਉੱਧਰ ਪੰਪ ਵਾਲੇ ਵੀ ਗਰਮ ਹੋ ਰਹੇ ਸੀ ਕਿ ਸਾਡਾ ਚੱਲਦਾ ਕੋਈ ਨਹੀਂ, ਮੀਟਰ ਨਹੀਂ ਚੱਲਦਾ ਪਿਆ। ਖੈਰ ਜੋ ਵੀ ਹੋਵੇ। ਸੋ ਜਿਹੜਾ ਇਹ ਨੰਦੇੜ ਡਿਸਟ੍ਰਿਕਟ ਹੈ ਨਾ ਜੀ, ਇਹ ਮਹਾਰਾਸ਼ਟਰ ਦਾ ਕਾਫੀ ਵੱਡਾ ਜ਼ਿਲ੍ਹਾ ਹੈ। ਇਹਦਾ ਹੁਣ ਜਿਹੜਾ ਐਂਡ ਜਿਹੜਾ ਹੋਣਾ ਇਹ ਰਸਤੇ ਦਾ, ਇਹ ਬਿਲਕੁਲ ਕਰਨਾਟਕ ਦੇ ਨਾਲ ਜਾ ਕੇ ਜਿੱਥੋਂ ਸੀਮਾ ਸ਼ੁਰੂ ਹੋਣੀ ਹੈ ਕਰਨਾਟਕ ਦੀ ਵਿਦਰਭ ਦੀ, ਉੱਥੇ ਜਾ ਕੇ ਜ਼ਿਲ੍ਹਾ ਇਹ ਖਤਮ ਹੁੰਦਾ ਹੈ।
ਔਰ ਜੋ ਇੱਥੇ ਦੀ ਮਿੱਟੀ ਹੈ, ਉਹ ਸਾਰੀ ਕਾਲੀ ਮਿੱਟੀ ਹੈ। ਜ਼ਿਆਦਾ ਇਸ ਪਾਸੇ ਹੁੰਦਾ ਹੈ ਕੇਲਾ, ਕਪਾਹ ਔਰ ਹਰ। ਸੋ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ, ਤੁਹਾਨੂੰ ਖੇਤ ਵੀ, ਹਰ ਹਰ ਦੇ ਖੇਤ ਵੀ ਦਿਖਾਵਾਂਗੇ ਔਰ ਜੋ ਕਪਾਹ ਦਾ ਖੇਤ ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਇਹ ਸਾਰੇ ਪਾਸੇ ਜੋ ਹੈ ਮਤਲਬ ਏਰੀਆ ਕਾਫੀ ਖਾਲੀ ਪਿਆ, ਦੇਖੋ ਸਾਰਾ ਇਹ। ਔਰ ਪੱਥਰ ਇੰਨਾ ਹੈ ਜ਼ਮੀਨ ਦੇ ਵਿੱਚ ਬੇਹਿਸਾਬ, ਕਈ ਜਗ੍ਹਾ ਇਹਨਾਂ ਨੇ ਕੱਢੇ ਆ, ਦੇਖਿਆ, ਪੱਟੇ ਆ ਜੇਸੀਬੀਆਂ ਨਾਲ ਪੱਥਰ। ਬਹੁਤ ਜ਼ਿਆਦਾ ਲਾਲ ਲਾਲ ਤੇ ਕਾਲਾ ਕਾਲਾ ਪੱਥਰ ਪਿਆ ਜੀ। ਔਰ ਮੌਸਮ ਹੁਣ ਠੀਕ ਹੈ ਵੈਸੇ, ਇੰਨੀ ਉਹ ਨਹੀਂ ਹੈਗੀ। ਅਸੀਂ ਪਹੁੰਚ ਗਏ ਜੀ ਲਗਭਗ ਅੱਸੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਸੋ ਜੀ ਇਹ ਜੋ ਗੁਰਦੁਆਰਾ ਸਾਹਿਬ ਹੈ, ਇਹ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਹੋਰਾਂ ਨੇ ਬਣਵਾਇਆ ਹੋਇਆ ਹੈ, ਕਿਉਂਕਿ ਰਸਤਾ ਪੈਂਡਾ ਕਾਫੀ ਲੰਬਾ ਪੈ ਜਾਂਦਾ ਹੈ। ਸੋ ਕਈ ਵਾਰੀ ਸੰਗਤਾਂ ਜੋ ਸੱਚਖੰਡ ਤੋਂ ਚੱਲ ਕੇ ਆਉਂਦੀਆਂ ਨੇ, ਉਹ ਲੰਗਰ ਪ੍ਰਸ਼ਾਦਾ ਛਕ ਕੇ ਨਹੀਂ ਆਉਂਦੀਆਂ। ਸੋ ਇੱਥੇ ਆ ਕੇ ਸੰਗਤਾਂ ਪ੍ਰਸ਼ਾਦਾ ਪਾਣੀ ਛਕਦੀਆਂ ਨੇ ਔਰ ਨਾਲ ਹੀ ਰਸਤੇ 'ਚ ਵਿਸ਼ਰਾਮ ਵੀ ਹੋ ਜਾਂਦਾ ਹੈ ਸੰਗਤਾਂ ਵਾਸਤੇ ਵੀ ਔਰ ਡਰਾਈਵਰਾਂ ਵਾਸਤੇ ਵੀ। ਔਰ ਕਈ ਜੋ ਵੀਰ ਬਾਹਰੋਂ ਪੰਜਾਬ, ਹਰਿਆਣਾ ਦੇ ਜੋ ਮੇਨ ਹਾਈਵੇ ਤੋਂ ਗੱਡੀਆਂ ਲੈ ਕੇ ਜਾਂਦੇ ਨੇ ਇੱਕ ਸਟੇਟ ਤੋਂ ਦੂਸਰੇ ਸਟੇਟ ਨੂੰ, ਉਹਨਾਂ ਵਾਸਤੇ ਵੀ ਖਾਸ ਇੱਥੇ ਪ੍ਰਸ਼ਾਦਾ ਪਾਣੀ ਦਾ ਪ੍ਰਬੰਧ ਹੈ। ਔਰ ਕਿਉਂਕਿ ਜਗ੍ਹਾ ਵੀ ਕਾਫੀ ਖੁੱਲ੍ਹੀ ਹੈ, ਗਰਾਊਂਡ ਕਾਫੀ ਖੁੱਲ੍ਹਾ ਹੈ ਬਾਹਰਲੇ ਪਾਸੇ ਵੀ, ਉੱਥੇ ਆਪਣੀਆਂ ਗੱਡੀਆਂ ਖੜ੍ਹਾ ਕੇ ਪ੍ਰਸ਼ਾਦਾ ਪਾਣੀ ਛਕ ਲੈਂਦੇ ਨੇ ਔਰ ਵਿਸ਼ਰਾਮ ਵੀ ਕਰ ਲੈਂਦੇ ਨੇ। ਸੋ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ, ਜੋ ਬਾਹਰ ਦਾ ਇਹ ਗਰਾਊਂਡ ਹੈ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਉੱਤੇ ਕਮਰੇ ਵੀ ਬਣੇ ਹੋਏ ਹਨ ਸੰਗਤਾਂ ਵਾਸਤੇ ਔਰ ਬਹੁਤ ਵੱਡਾ ਗਰਾਊਂਡ ਹੈ, ਜਿਹਦੇ ਵਿੱਚ ਗੱਡੀਆਂ ਵੀ ਅੰਦਰ ਹੀ ਸਾਰੀਆਂ ਪਾਰਕਿੰਗ ਹੁੰਦੀਆਂ ਨੇ। ਔਰ ਸਾਹਮਣੇ ਇੱਕ ਉੱਪਰ ਜਹਾਜ਼ ਵੀ ਬਣਾਇਆ ਹੋਇਆ ਹੈ ਮਹਾਂਪੁਰਸ਼ਾਂ ਵੱਲੋਂ। ਸੋ ਜੋ ਸੰਗਤਾਂ ਆਉਂਦੀਆਂ ਨੇ, ਬੱਚੇ ਵੀ, ਨੌਜਵਾਨ ਵੀਰ ਵੀ ਸਾਰੇ ਇੱਕ ਵਾਰੀ ਜ਼ਰੂਰ ਉੱਪਰ ਜਾ ਕੇ ਜਹਾਜ਼ 'ਚ ਬੈਠ ਕੇ ਆਨੰਦ ਲੈਂਦੀਆਂ ਨੇ। ਸੋ ਇਹ ਤੁਹਾਨੂੰ ਜੋ ਜਹਾਜ਼ ਅਸੀਂ ਡਰੋਨ ਦੇ ਰਾਹੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਪਾਸੇ ਜੋ ਸਟੈਚੂ ਬਣੇ ਹੋਏ ਨੇ, ਜਿਹੜੇ ਕੋਈ ਹਾਥੀਆਂ ਦੇ, ਘੋੜਿਆਂ ਦੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਸਾਹਮਣੇ ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ ਗੁਰੂ ਘਰ ਦਾ।
ਸੰਗਤਾਂ ਜਾਂਦੀਆਂ ਹੋਈਆਂ ਵੀ ਇੱਥੋਂ ਹੋ ਕੇ ਜਾਂਦੀਆਂ, ਔਰ ਜਦੋਂ ਸੰਗਤਾਂ ਵਾਪਸੀ ਆਉਂਦੀਆਂ ਨੇ ਨਾਨਕ ਝੀਰਾ ਸਾਹਿਬ ਤੋਂ, ਤਾਂ ਵੀ ਇੱਥੇ ਵਿਸ਼ਰਾਮ ਕਰਕੇ ਪ੍ਰਸ਼ਾਦਾ ਚਾਹ ਪਾਣੀ ਛਕ ਕੇ ਜਾਂਦੀਆਂ ਨੇ। ਇਹ ਹੈ ਜੀ ਗੁਰਦੁਆਰਾ ਸਾਹਿਬ, ਯਾਦਗਾਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਸੋ ਹੁਣ ਇਹ ਸਾਰੀਆਂ ਸੰਗਤਾਂ ਬਾਹਰ ਖੜ੍ਹੀਆਂ ਨੇ, ਜੋ ਸੰਗਤਾਂ ਇਕੱਠੀਆਂ ਹੋਣਗੀਆਂ ਸੋ ਫਿਰ ਉਹਨਾਂ ਸੰਗਤਾਂ ਨੂੰ ਅੰਦਰ ਗੁਰੂ ਘਰ ਵਿੱਚ ਵਾੜ ਕੇ ਇਤਿਹਾਸ ਸੁਣਾਇਆ ਜਾਏਗਾ। ਜੋ ਪਹਿਲੀਆਂ ਹਨ ਉਹਨਾਂ ਨੂੰ ਅੰਦਰੋਂ ਵੀ ਇਤਿਹਾਸ ਸੁਣਾ ਕੇ ਫਿਰ ਉਹ ਚਾਲੇ ਪਾਉਂਦੀਆਂ ਨੇ ਪ੍ਰਸ਼ਾਦਾ ਪਾਣੀ ਛਕ ਕੇ ਅਗਲੇ ਪੈਂਡੇ ਵਾਸਤੇ।
ਵਾਹਿਗੁਰੂ ਜੀ, ਮੱਥਾ ਟੇਕ ਕੇ ਗੱਦੀ ਤੇ ਬੈਠ ਜਿਓ, ਇਤਿਹਾਸ ਮੱਥਾ ਟੇਕ ਕੇ ਬਹਿ ਜਾਓ। ਵਾਹਿਗੁਰੂ ਜੀ, ਇਤਿਹਾਸ ਸੁਣਿਓ ਗੁਰੂ ਘਰ ਦਾ। ਮੱਥਾ ਟੇਕ ਕੇ ਬਹਿ ਜਾਓ, ਇਤਿਹਾਸ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਯਾਦਗਾਰ ਵਿੱਚ ਬਣਾਇਆ ਗਿਆ ਹੈ। ਇਹ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਅੱਸੀ ਕਿਲੋਮੀਟਰ ਦੀ ਦੂਰੀ ਤੇ ਬਣਿਆ ਹੈ ਅਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਇੱਥੋਂ ਦੀ ਸੌ ਕਿਲੋਮੀਟਰ ਹੋਰ ਅੱਗੇ ਹੈ। ਇਸ ਇੱਕ ਸੌ ਅੱਸੀ ਕਿਲੋਮੀਟਰ ਲੰਬੇ ਰਸਤੇ ਵਿੱਚ ਜਲਪਾਣੀ ਦਾ ਪ੍ਰਬੰਧ ਨਾ ਹੋਣ ਕਾਰਨ ਸੰਗਤਾਂ ਨੂੰ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਾਂਦਿਆਂ ਬਹੁਤ ਮੁਸ਼ਕਲਾਂ ਹੁੰਦੀਆਂ ਸੀ। ਸੰਗਤਾਂ ਦੀਆਂ ਇਹਨਾਂ ਮੁਸ਼ਕਲਾਂ ਨੂੰ ਦੇਖਦੇ ਹੋਏ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਪੜਾਅ ਬਣਾਇਆ ਗਿਆ। ਹੁਣ ਇੱਥੇ ਗੁਰੂ ਮਹਾਰਾਜ ਦੇ ਲੰਗਰ ਚੌਵੀ ਘੰਟੇ ਚੱਲਦੇ ਰਹਿੰਦੇ ਹਨ। ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਇਸ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ। ਚੱਲ ਰਹੀ ਸੇਵਾ ਵਿੱਚ ਸੰਗਤਾਂ ਦੇ ਰਹਿਣ ਲਈ ਕਮਰਿਆਂ ਦੀ ਸੇਵਾ, ਪੱਖਿਆਂ ਦੀ ਸੇਵਾ, ਲੰਗਰ ਦੀ ਸੇਵਾ ਅਤੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ। ਇਸ ਗੁਰੂ ਘਰ ਦੀ ਉਗਰਾਹੀ ਬਾਹਰੋਂ ਇਕੱਠੀ ਨਹੀਂ ਕੀਤੀ ਜਾਂਦੀ। ਇਹ ਗੁਰੂ ਘਰ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ। ਇਸ ਦੀ ਸੇਵਾ ਨੂੰ ਚਲਾ ਰਹੇ ਨੇ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ। ਜਿਨ੍ਹਾਂ ਵੀ ਸੰਗਤਾਂ ਨੇ ਗੁਰੂ ਘਰ ਦੀ ਸੇਵਾ ਵਿੱਚ ਹਿੱਸਾ ਪਾਉਣਾ ਹੋਵੇ, ਉਹ ਆਪਣੀਆਂ ਨੇਕ ਕਮਾਈਆਂ ਵਿੱਚੋਂ ਮਾਇਆ ਗੱਦੀ ਤੇ ਜਮ੍ਹਾਂ ਕਰਵਾ ਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਸੰਗਤਾਂ ਸਾਡੀਆਂ ਜੀ ਨਤਮਸਤਕ ਹੋ ਗਈਆਂ ਗੁਰੂ ਸਾਹਿਬ ਦੇ ਚਰਨਾਂ ਵਿੱਚ। ਹੁਣ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਚਾਲੇ ਪਾਵਾਂਗੇ। ਇਹ ਸਾਹਮਣੇ ਬਾਬਾ ਜੀ ਦਾ ਕਾਊਂਟਰ ਹੈ, ਜਿੱਥੇ ਕਿਸੇ ਨੇ ਕੋਈ ਸੇਵਾ ਪਾਣੀ ਹੋਵੇ ਕਿਸੇ ਤਰ੍ਹਾਂ ਦੀ ਵੀ, ਸੋ ਇੱਥੇ ਸੇਵਾ ਕਰ ਸਕਦੇ ਹਨ। ਸੋ ਇਹ ਸਾਹਮਣੇ ਹੈ ਲੰਗਰ ਹਾਲ, ਜੋ ਵੀ ਸੰਗਤਾਂ ਆਉਂਦੀਆਂ ਹਨ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਅੱਗੇ ਚਾਲੇ ਪਾਉਂਦੀਆਂ ਨੇ। ਔਰ ਇੱਧਰ ਇਹ ਸਬਜ਼ੀਆਂ ਵੀ ਪਈਆਂ ਨੇ, ਜੋ ਸੰਗਤਾਂ ਨੇ ਸੇਵਾ ਕਰਨੀ ਹੋਏ ਸਬਜ਼ੀ ਕੱਟਣ ਦੀ, ਸੋ ਸੇਵਾ ਵੀ ਕਰ ਸਕਦੀਆਂ ਨੇ। ਇੱਧਰ ਇਹ ਚਾਹ ਦਾ ਲੰਗਰ ਹੈ ਜੀ, ਨਾਲ ਹੀ ਸੰਗਤਾਂ ਪਹਿਲਾਂ ਪ੍ਰਸ਼ਾਦਾ ਛਕਦੀਆਂ, ਫਿਰ ਚਾਹ ਦਾ ਲੰਗਰ ਛਕਦੀਆਂ ਨੇ, ਫਿਰ ਅਗਲੇ ਪੜਾਅ ਵੱਲ ਨੂੰ ਚਾਲੇ ਪਾਉਂਦੀਆਂ। ਸੋ ਸਾਡੀਆਂ ਸੰਗਤਾਂ ਵੀ ਆ ਗਈਆਂ ਜੀ ਪ੍ਰਸ਼ਾਦਾ ਛਕਣ ਵਾਸਤੇ। ਸੋ ਇਸ ਗੁਰੂ ਘਰ ਵਿੱਚ ਜਿੱਥੇ ਸੰਗਤਾਂ ਦੀ ਸੇਵਾ ਹੁੰਦੀ ਹੈ ਪ੍ਰਸ਼ਾਦੇ ਪਾਣੀ ਦੀ, ਇਹਦੇ ਨਾਲ ਹੀ ਜੋ ਰੱਬ ਦੇ ਬਣਾਏ ਹੋਏ ਜੀਵ ਜੰਤੂ ਨੇ, ਇਹਨਾਂ ਦੀ ਸੇਵਾ ਵੀ ਗੁਰੂ ਘਰ ਵੱਲੋਂ ਕੀਤੀ ਜਾਂਦੀ ਹੈ। ਇਹ ਦੇਖੋ ਜੀ ਕਬੂਤਰ ਜੋ ਗੁਰੂ ਘਰ 'ਚ ਰੱਖੇ ਹੋਏ ਨੇ, ਉਹ ਨਾਲ ਹੀ ਇਹ ਚਿੱਟੇ ਖਰਗੋਸ਼ ਔਰ ਨਾਲ ਹੀ ਇਹਨਾਂ ਦੇ ਜੋ ਕਾਲੇ ਖਰਗੋਸ਼ ਨੇ ਉਹ ਵੀ ਰੱਖੇ ਹੋਏ ਨੇ। ਇਹਨਾਂ ਸਾਰਿਆਂ ਨੂੰ ਜੋ ਵੀ ਇਹਨਾਂ ਦੇ ਖਾਣ ਵਾਸਤੇ ਜੋ ਦਾਣਾ ਪਾਣੀ ਪਾਉਣਾ ਹੈ, ਉਹ ਸਭ ਸੇਵਾ ਗੁਰੂ ਘਰ ਵੱਲੋਂ ਕੀਤੀ ਜਾਂਦੀ ਹੈ। ਸੋ ਇੱਧਰ ਇਹ ਘੋੜੇ ਬਣਾਏ ਹੋਏ ਜੀ ਗੁਰੂ ਘਰ ਵਿੱਚ ਹੀ। ਇੱਥੇ ਜੋ ਵੀ ਬੱਚੇ ਹਨ, ਜਵਾਨ ਹਨ ਜਾਂ ਕੋਈ ਬਜ਼ੁਰਗ ਵੀ ਕਈ, ਉੱਤੇ ਇਹਨਾਂ ਦੇ ਬੈਠ ਕੇ ਆਪਣੇ ਆਪਣੇ ਕੋਈ ਫੋਟੋਆਂ ਖਿਚਾ ਰਿਹਾ, ਕੋਈ ਵੀਡੀਓ ਬਣਾ ਰਿਹਾ, ਆਪਣਾ ਆਪਣਾ ਮਨੋਰੰਜਨ ਕਰਦੇ ਨੇ। ਇਹ ਸਾਹਮਣੇ ਊਂਠ ਔਰ ਨਾਲ ਹੀ ਸ਼ੇਰ ਔਰ ਨਾਲ ਹੀ ਮੋਰ, ਦੇਖਣ 'ਚ ਇਵੇਂ ਲੱਗਦਾ ਜਿਵੇਂ ਸੱਚਮੁੱਚ ਦੇ ਹੀ ਮੋਰ ਔਰ ਸ਼ੇਰ ਹੋਣ। ਇਹ ਨਾਲ ਹੀ ਹਾਥੀ ਬਣਾਇਆ ਹੋਇਆ ਹੈ। ਬੱਚੇ ਤਾਂ ਖਾਸ ਕਰਕੇ ਬਹੁਤ ਹੀ ਆਨੰਦ ਲੈਂਦੇ ਨੇ ਕਿ ਉਹਨਾਂ ਨੂੰ ਵੇਖ ਕੇ ਹੀ ਉਹਨਾਂ ਉੱਪਰ ਸਵਾਰੀ ਕਰਨ ਦੀ ਕੋਸ਼ਿਸ਼ ਕਰਦੇ ਨੇ ਵੀ ਸਾਨੂੰ ਵੀ ਉੱਤੇ ਬਿਠਾਇਆ ਜਾਏ। ਸੋ ਦੇਖੋ ਜੀ, ਇਹ ਬੈਕ ਸਾਈਡ ਤੇ ਰਿਹਾਇਸ਼ ਵਾਸਤੇ ਕਮਰੇ ਹੀ ਬਣੇ ਹੋਏ ਨੇ ਇੱਥੇ ਸੰਗਤਾਂ ਵਾਸਤੇ।
ਸੋ ਸੰਗਤਾਂ ਜਿਹੜੀਆਂ ਸਾਡੇ ਤੋਂ ਪਹਿਲਾਂ ਆ ਗਈਆਂ ਨੇ, ਉਹ ਜਾ ਰਹੀਆਂ ਨੇ, ਚਾਲੇ ਪਾ ਰਹੀਆਂ ਨੇ, ਔਰ ਕੁਝ ਉਹ ਉੱਪਰ ਸਾਹਮਣੇ ਜਹਾਜ਼ ਦੇ ਉੱਪਰ ਬੈਠੀਆਂ ਨੇ। ਸੋ ਚੱਲ ਪਏ ਜੀ ਅਸੀਂ ਵੀ ਹੁਣ ਗੁਰਦੁਆਰਾ ਨਾਨਕ ਝੀਰਾ ਸਾਹਿਬ ਨੂੰ। ਇਸ ਤੋਂ ਬਾਅਦ ਦੋ ਗੁਰੂ ਘਰ ਪਹਿਲਾਂ ਆਉਣਗੇ, ਉਸ ਤੋਂ ਬਾਅਦ ਫਿਰ ਨਾਨਕ ਝੀਰਾ ਸਾਹਿਬ ਆਏਗਾ। ਸੋ ਹੁਣ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ। ਇਹ ਸਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਜੋ ਪੰਜਵੇਂ ਪਿਆਰੇ ਸਨ, ਉਹਨਾਂ ਦੇ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ। ਕਿਉਂਕਿ ਜੋ ਭਾਈ ਸਾਹਿਬ ਸਿੰਘ ਸਨ, ਇਹ ਕਰਨਾਟਕਾ ਦੇ ਰਹਿਣ ਵਾਲੇ ਸਨ। ਗੁਰੂ ਖਾਲਸਾ ਜੀ, ਦੇਖੋ ਕਿਹੋ ਜਿਹਾ ਸਮਾਂ ਹੋਏਗਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਵਿੱਚ ਬੈਠੇ ਸਨ, ਤਾਂ ਉਹ ਕਰਨਾਟਕਾ ਤੋਂ ਚੱਲ ਕੇ ਗੁਰੂ ਸਾਹਿਬ ਕੋਲ ਪੁੱਜੇ ਸਨ। ਲਗਭਗ ਪੱਚੀ ਸੌ ਕਿਲੋਮੀਟਰ ਦਾ ਸਫ਼ਰ ਪੈਂਡਾ ਤੈਅ ਕਰਕੇ। ਕਿਹੜਾ ਉਸ ਟਾਈਮ ਕੋਈ ਸਾਧਨ ਹੁੰਦਾ ਸੀ? ਅੱਜ ਕੱਲ੍ਹ ਤਾਂ ਟ੍ਰੇਨਾਂ ਨੇ, ਹਵਾਈ ਜਹਾਜ਼ ਨੇ, ਆਪਣੀਆਂ ਗੱਡੀਆਂ, ਬੱਸਾਂ, ਸਭ ਕੁਛ ਹੈਗਾ, ਪਰ ਉਸ ਟਾਈਮ ਤਾਂ ਕੁਛ ਵੀ ਨਹੀਂ ਸੀ ਹੈਗਾ। ਸੋ ਉਹ ਵੀ ਦੇਖੋ ਕਿੰਨਾ ਪਿਆਰ ਸੀ, ਪ੍ਰੇਮ ਸੀ ਉਹਨਾਂ ਦਾ, ਜੋ ਗੁਰੂ ਸਾਹਿਬ ਨੂੰ ਮਿਲਣ ਵਾਸਤੇ ਜਾਂਦੇ ਸਨ। ਸੋ ਉਹਨਾਂ ਦੀ ਯਾਦ ਵਿੱਚ ਇਹ ਗੁਰੂ ਘਰ ਹੈ। ਸੋ ਸੰਗਤਾਂ ਇੱਥੇ ਵੀ ਨਤਮਸਤਕ ਹੁੰਦੀਆਂ ਨੇ। ਸੋ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੰਦਰੋਂ ਗੁਰੂ ਘਰ ਦੇ।
ਗੁਰੂ ਪਿਆਰੀ ਸਾਧ ਸੰਗਤ ਜੀ, ਮੱਥਾ ਟੇਕ ਕੇ ਦੋ ਮਿੰਟ ਬੈਠੋ। ਇਸ ਸਥਾਨ ਦਾ ਇਤਿਹਾਸ ਆਪ ਜੀ ਨੂੰ ਸਰਵਣ ਕਰਾਉਣਗੇ ਜੀ। ਤੁਧ ਬਿਨ ਲੋਕ ਰਜਾਈਆਂ ਦਾ ਓਢਣ, ਨਾਥ ਨਿਵਾਸਾ ਤੇ ਰਹਿਣਾ ਰਹਿਣਾ ਆਖਰ ਮੁਰੀਦ। ਸਾਰੇ ਜਪੋ ਸਾਧ ਸੰਗਤ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਦੋ ਮਿੰਟ ਬੈਠੋ, ਇਸ ਅਸਥਾਨ ਦਾ ਇਤਿਹਾਸ ਆਪ ਜੀ ਸਰਵਣ ਕਰ ਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਸਥਾਨ, ਇਹ ਬਹੁਤ ਪਵਿੱਤਰ ਬੀਦਰ ਸਟੇਟ ਕਰਨਾਟਕਾ। ਜਦੋਂ ਸੋਲਾਂ ਸੌ ਨੜਿਨਵੇਂ ਦੇ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤੀ। ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅਨੁਪਮਾ ਜੀ, ਇੱਥੋਂ ਅਨੰਦਪੁਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ ਪੰਜਾਬ ਪਿਆਰਿਆਂ ਦੀ ਚੋਣ ਸਮੇਂ ਗੁਰੂ ਮਹਾਰਾਜ ਜੀ ਅੱਗੇ ਆਪਣਾ ਸੀਸ ਭੇਟ ਕੀਤਾ ਅਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਜੀ ਅਤੇ ਚਮਕੌਰ ਸਾਹਿਬ ਦੀ ਗੜੀ ਵਿੱਚ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਜੀ। ਉਹਨਾਂ ਦੇ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੈ ਜੀ।